ਯੁੱਧ ਜਿਹਾ ਇੱਕ ਚੱਲਦਾ ਰਹਿੰਦਾ ਹੈ
ਮੇਰੇ ਅੰਦਰ।
ਯੁੱਧ ਜਿਹਾ ਇੱਕ ਚੱਲਦਾ ਰਹਿੰਦਾ ਹੈ ਮੇਰੇ ਅੰਦਰ, ਕੁਝ ਬਣਦਾ ਕੁਝ ਢਹਿੰਦਾ ਰਹਿੰਦਾ ਹੈ
ਮੇਰੇ ਅੰਦਰ।
ਮੁੱਠੀ ਵਿੱਚ ਦੁਨੀਆ ਨੂੰ ਕਰਨਾ ਲੋਚ ਰਿਹਾ ਹੈ। ਮੁੱਠੀ ਵਿੱਚ ਦੁਨੀਆ ਨੂੰ ਕਰਨਾ ਲੋਚ ਰਿਹਾ ਹੈ, ਹਰ ਵੇਲੇ ਜੋ ਖੁਰਦਾ ਰਹਿੰਦਾ ਹੈ
ਮੇਰੇ ਅੰਦਰ।
ਲੋਕਾਂ ਅੱਗੇ ਆਵਾਂ ਨਵੇਂ ਮਖੌਟੇ ਪਾ ਕੇ, ਲੋਕਾਂ ਅੱਗੇ ਆਵਾਂ ਨਵੇਂ ਮਖੌਟੇ ਪਾ ਕੇ, ਅਸਲੀ ਆਪਾ ਮਰਦਾ ਰਹਿੰਦਾ ਹੈ ਅੰਦਰ।
ਮੇਰੇ
ਐਵੇਂ ਲੱਗਦਾ ਹੈ ਮੁਸ਼ਕ ਜਿਹਾ ਆਉਂਦਾ ਹੈ ਬਾਹਰੋਂ। ਐਵੇਂ ਲੱਗਦਾ ਹੈ ਮੁਸ਼ਕ ਜਿਹਾ ਆਉਂਦਾ ਹੈ ਬਾਹਰੋਂ, ਮੇਰਾ ਹੀ ਕੁਝ ਸੜਦਾ ਰਹਿੰਦਾ ਹੈ ਮੇਰੇ ਅੰਦਰ।
ਵਾਹ ਜੀ ਵਾਹ।
ਰਾਵਣ ਦੇ ਪੁਤਲੇ ਨੂੰ ਅੱਗ ਲਗਾ ਆਉਂਦਾ, ਰਾਵਣ ਦੇ ਪੁਤਲੇ ਨੂੰ ਅੱਗ ਲਗਾ ਆਉਂਦਾ ਹਾਂ, ਪਰ ਇੱਕ ਰਾਵਣ ਪਲਦਾ ਮੇਰੇ ਅੰਦਰ।
ਪਲਦਾ ਰਹਿੰਦਾ
ਬਹੁਤ, ਬਹੁਤ।
ਆਪਣੇ ਦੁੱਖ ਕਰਕੇ ਮੈਂ ਦੁਖੀ ਨਹੀਂ ਹਾਂ ਬਹੁਤਾ। ਆਪਣੇ ਦੁੱਖ ਕਰਕੇ ਮੈਂ ਦੁਖੀ ਨਹੀਂ ਹਾਂ ਬਹੁਤਾ, ਦੂਜੇ ਦਾ ਸੁੱਖ ਚੁਭਦਾ ਰਹਿੰਦਾ ਹੈ
ਮੇਰੇ ਅੰਦਰ।
ਜਿੰਨਾ ਮਰਜ਼ੀ ਭਾਵੇਂ ਚਤਰ ਕਹਾਵਾਂ ਜ਼ਖ਼ਮੀ, ਜਿੰਨਾ ਮਰਜ਼ੀ ਭਾਵੇਂ ਚਤਰ ਕਹਾਵਾਂ ਜ਼ਖ਼ਮੀ, ਮੈਨੂੰ ਹੀ ਕੁਝ ਸੜਦਾ ਰਹਿੰਦਾ ਹੈ।
ਵਾਹ ਜੀ।